ਇਹਦਾ ਸ਼ੁਕਰ ਕਰੋ ਜਰਮਨ ਦਾ ਹਿਟਲਰ ਆ ਗਿਆ, ਜੇ ਉਹ ਨਾ ਆਇਆ ਹੁੰਦਾ ਤੇ ਤੁਸੀਂ ਕਦੇ ਵੀ ਆਜ਼ਾਦ ਨਹੀਂ ਹੁੰਦੇ ਸੀ।
ਹੂੰ।
ਆਜ਼ਾਦ ਹੀ ਤੁਸੀਂ ਤਾਂ ਹੋਇਆ ਹੋ ਜਦੋਂ ਯੂਰਪ ਦਾ ਉਹਨੇ ਲੱਕ ਭੰਨਤਾ। ਪੰਦਰਾਂ ਅਠੱਤਰ ਸਾਲ ਤੋਂ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਤੇ ਤੁਹਾਨੂੰ ਪਤਾ ਵੀ ਜਿਹੜੇ ਤੁਹਾਡੇ ਆਜ਼ਾਦੀ ਦੇ ਵਾਰਸ ਆ, ਜਿਹੜੇ ਅਖੌਤੀ ਵਾਰਸ, ਨਹਿਰੂ, ਗਾਂਧੀ, ਪਟੇਲ, ਸੀ ਰਾਜਗੋਪਾਲਾਚਾਰੀ, ਇਹ ਇਹਨਾਂ ਦੇ ਵਿੱਚ ਬੈਠੇ ਸੀ।
ਹੂੰ। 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 ਹੂੰ।
ਇਹਨੇ ਤਾਂ ਆਜ਼ਾਦੀ ਮੰਗਦੇ ਨਹੀਂ ਸੀ।
ਹੂੰ।
ਆਜ਼ਾਦੀ ਤਾਂ ਮੰਗਣ ਵਾਸਤੇ ਪਾਰਟੀ ਬਣੀ ਨਹੀਂ ਸੀ ਕਾਂਗਰਸ।
ਹੂੰ।
ਇਹ ਉਹ ਹਿਊਮ ਦੇ ਵੇਲੇ ਕਾਂਗਰਸ ਬਣੀ ਤੇ ਉਹ ਇਸ ਕਰਕੇ ਬਣੀ ਸੀ ਵੀ ਤੁਸੀਂ ਅੰਗਰੇਜ਼ ਦਾ ਸਾਥ ਦਿਓਗੇ, ਕਿਸੇ ਪ੍ਰਕਾਰ ਦਾ ਜੇ ਕੋਈ ਰੌਲਾ ਰੱਪਾ ਪੈਂਦਾ, ਲੋਕ ਵਿਰੋਧ ਕਰਦੇ, ਤੇ ਤੁਸੀਂ ਅੰਗਰੇਜ਼ ਦਾ ਸਾਥ ਦਿਓਗੇ, ਅੰਗਰੇਜ਼ ਨੂੰ ਤੁਸੀਂ ਮਾਰਗਦਰਸ਼ਨ ਕਰੋਗੇ, ਗਾਈਡ ਕਰੋਗੇ।
ਹੂੰ। ਜੀ। ਹੂੰ।
ਦੇਖੋ, ਉਹ ਤੁਹਾਡਾ ਚਾਚਾ ਬਣਾਤਾ, ਸ਼ੁਕਰ ਆ ਫੁੱਫੜ ਨਹੀਂ ਬਣਾਤਾ।
ਹੂੰ।
ਜੇ ਤੁਹਾਡਾ ਫੁੱਫੜ ਬਣਾਉਂਦੇ ਫਿਰ ਆਪਾਂ ਕੀ ਕਰਦੇ? ਹੁਣ ਤਾਂ ਭਾਰਤ ਮਾਤਾ ਦਾ ਦਿਓਰ ਹੀ ਰਹਿ ਗਿਆ।
ਹੂੰ। ਜੀ।
ਠੀਕ ਹੈ ਨਾ? ਚਾਚਾ ਬਣ ਗਿਆ ਨਾ ਉਹ ਆਪਣੀ ਮਾਤਾ, ਭਾਰਤ ਮਾਤਾ ਦਿਓਰ ਬਣਾਤਾ।
ਹੂੰ।
ਹੁਣ ਸ਼ੁਕਰ ਹੈ ਜੇ ਫੁੱਫੜ ਬਣ ਜਾਂਦਾ ਫਿਰ ਕਿਹਦੀ ਮਾਂ ਨੂੰ ਮਾਸੀ ਆਂਹਦੇ?
ਹੂੰ।
ਇਹ ਬਣਾ ਸਕਦੇ ਸੀ।
ਹੂੰ।
ਤੁਸੀਂ ਤਿੰਨ ਵਾਰੀ ਫੁੱਫੜ ਕਹੋ, ਅਗਲੇ ਦੰਦ ਹੱਲਣ ਲੱਗ ਜਾਂਦੇ ਆ।
ਹੂੰ।
ਬਹੁਤ ਔਖਾ ਹੈ ਫੁੱਫੜ ਕਹਿਣਾ।
ਜੀ।
ਪਹਿਲਾਂ ਬੁੱਲ੍ਹ ਬੰਦ ਕਰੋ, ਫਿਰ ਦੰਦਾਂ ਨੂੰ ਇਕੱਠੇ ਕਰੋ, ਫਿਰ ਦੋ ਵਾਰੀ ਫਾ ਫਾ ਕਰਕੇ ਜਿਵੇਂ ਬਲਾਸਟ ਹੋਇਆ ਹੁੰਦਾ ਹੈ।
ਜੀ, ਫੁੱਫੜ ਦੇ ਨਖਰੇ ਵੀ ਨਹੀਂ ਮਾਣ ਹੁੰਦੇ।
ਆਹ ਨਖਰੇ ਘਰ ਦੇ ਫੁੱਫੜ ਆ ਜਾਏ ਤਾਂ ਰੱਬ ਹੀ ਰਾਖਾ ਹੈ।
ਜੀ।
ਸਾਰਾ ਪਿੰਡ ਤਰਾ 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 ਕਰਦਾ ਵੀ ਫੁੱਫੜ ਆ ਗਿਆ।
ਜੀ।
ਜੇ ਕਿਸੇ ਵਿਆਹ 'ਚ ਫੁੱਫੜ ਬੈਠਾ ਹੋਵੇ ਉਦੋਂ ਖਤਰਨਾਕ, ਜੇ ਕਿਸੇ ਰਿਸ਼ਤੇਦਾਰੀ 'ਚ ਗਿਆ ਹੋਵੇ ਉਦੋਂ ਖਤਰਨਾਕ।
ਹੂੰ। ਜੀ।
ਫੁੱਫੜ ਨੂੰ ਕੋਈ ਪਾਪ ਨਹੀਂ ਲੱਗਦਾ।
ਸਤਿ ਸ੍ਰੀ ਅਕਾਲ, ਮੈਂ ਸਾਹਿਬ ਸਿੰਘ ਵਿਰਕ ਤੇ ਆਪਣੇ ਨਾਲ ਨੇ ਅੱਜ ਬਾਪੂ Balkaur Singh ji. Land pooling policy ਬਾਰੇ ਗੱਲਬਾਤ ਕਰਾਂਗੇ ਬਾਪੂ ਜੀ ਹੋਰਾਂ ਨਾਲ। ਬਾਪੂ ਜੀ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ ਪੰਜਾਬ ਸਰਕਾਰ, ਇਸ ਦਾ ਕਿੰਨਾ ਕੁ ਫਾਇਦਾ?
ਆਈ ਹੈ ਬੇਟਾ, ਆਈ।
ਕਾਫੀ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਬੇਟਾ, ਜਿਹੜੀ ਸਰਕਾਰ ਨੇ ਬਣਾਈ ਹੈ, ਉਹ ਤਾਂ ਕਹਿੰਦੇ ਵੀ ਸਾਡੇ ਵਰਗੇ ਤਾਂ ਕੋਈ ਨੀਤੀ ਬਣਾ ਹੀ ਨਹੀਂ ਸਕਦਾ।
ਜੀ। ਹਾਂ।
ਉਹ ਤਾਂ ਇਹ ਹੱਕ 'ਚ ਹੀ ਬੋਲਣਗੇ, ਪਰ ਜਿਨ੍ਹਾਂ ਤੇ ਲਾਗੂ ਹੋਣੀ ਹੈ, ਤੁਸੀਂ ਉਹਨਾਂ ਦਾ ਵਿਰੋਧ ਵੇਖੋ, ਉਹਨਾਂ ਦਾ ਪ੍ਰਤੀਕਰਮ ਵੇਖੋ ਕੀ ਹੈ।
ਜੀ। ਹਾਂ। ਹੂੰ। ਜੀ। ਜੀ।
ਥਾਂ ਥਾਂ ਤੇ ਜਲਸੇ ਹੋ ਰਹੇ ਨੇ, ਜਲੂਸ ਕੱਢੇ ਜਾ ਰਹੇ ਨੇ, ਬੁੱਧੀਜੀਵੀ ਬਹਿੰਦੇ ਨੇ, ਪੱਤਰਕਾਰ ਬਹਿੰਦੇ ਨੇ।
ਹੂੰ। ਹਾਂ। ਹਾਂ। ਜੀ।
ਉਹ ਕੀ ਕਰਦੇ ਨੇ, ਉਹ ਕੀ ਕਹਿੰਦੇ ਨੇ ਪਾਲਿਸੀ ਬਾਰੇ?
ਜੀ। ਜੀ।
ਪਾਲਿਸੀ ਨੇ ਜਿਹੜੀ ਸਰਕਾਰਾਂ ਹੁੰਦੀਆਂ ਨਾ, ਕਈ ਵਾਰੀ ਇਹਨਾਂ ਦੇ ਪਿੱਛੇ ਵੀ ਇੱਕ ਹੋਰ ਬਹੁਤ ਵੱਡੀ ਤਾਕਤ ਹੁੰਦੀ ਹੈ।
ਹੂੰ।
ਕਈ ਵਾਰੀ ਨਹੀਂ, ਅਕਸਰ ਹੀ ਹੁੰਦੀ ਹੈ।
ਹੂੰ।
ਉਹ ਜੋ ਉਹਨਾਂ ਨੂੰ ਆਗਿਆ ਦਿੰਦੀ ਹੈ ਉਸ ਹਿਸਾਬ ਨਾਲ ਇਹਦੀ ਤੈਅ ਕਰ ਦਿੰਦੇ ਨੇ।
ਜੀ।
ਇਸ ਤਰ੍ਹਾਂ ਇਹਦੇ ਪਿੱਛੇ ਬਹੁਤ ਵੱਡਾ ਇਤਿਹਾਸਕ ਕਾਰਨ ਵੀ ਹੈ।
ਹੂੰ।
ਜਦੋਂ ਯੂਰਪ ਦੇ ਵਿੱਚ ਇੰਡਸਟਰੀ ਪ੍ਰਧਾਨ ਹੋਈ, ਉਦਯੋਗ, ਜਿਹਨੂੰ ਉਦਯੋਗਿਕ ਕ੍ਰਾਂਤੀ ਕਹਿੰਦੇ ਆ, ਹਾਲਾਂਕਿ ਕ੍ਰਾਂਤੀ ਕੋਈ ਕ੍ਰਾਂਤੀ ਨਹੀਂ ਸੀ, ਉਦਯੋਗ ਦੀ ਕ੍ਰਾਂਤੀ ਉਹਦਾ ਨਾਂ ਧਰਿਆ।
ਹੂੰ। ਜੀ।
ਉਸ ਵਕਤ ਯੂਰਪ ਦੇ ਵਿੱਚ ਸਾਰੀ ਖੇਤੀਬਾੜੀ ਤਬਾਹ ਹੋ ਗਈ ਸੀ, ਖਤਮ।
ਜੀ।
ਤੁਸੀਂ ਕਹੋ ਜੀ ਉੱਥੇ ਖੇਤੀਬਾੜੀ ਤਬਾਹ ਹੋ ਗਈ ਸੀ, ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਹੋਇਆ?
ਹੂੰ।
ਤੁਸੀਂ ਇਹ ਵੀ ਕਹਿ ਸਕਦੇ ਹੋ ਨਾ।
ਜੀ।
ਕਾਰਨ ਸੀ ਵੀ ਉਹਨਾਂ ਨੇ ਫਿਰ ਮੰਡੀਆਂ ਭਾਲ ਲਈਆਂ।
ਹਾਂ।
ਜਦੋਂ ਮੰਡੀਆਂ ਤੇ ਆ ਗਈਆਂ, ਇੱਕ ਤਾਂ ਆਪਣਾ ਭਾਰਤ ਤੇ ਆ ਗਿਆ, ਚੀਨ ਤੇ ਆ ਗਿਆ,
ਜੀ। ਹੂੰ।
ਸਾਰਾ ਅਫਰੀਕਾ ਤੇ ਆ ਗਿਆ, ਅਰਬ ਦੇਸ਼ ਤੇ ਆ ਗਏ।
ਹੂੰ। ਜੀ।
ਉੱਥੋਂ ਦਾ ਅੰਨ ਪਾਣੀ ਅਨਾਜ ਆਪਦੇ ਮੁਲਕ ਸਿੱਟ ਲਿਆ।
ਹੂੰ। ਹੂੰ।
ਸਮਾਂ ਵਪਾਰ ਵਧਾਇਆ ਅੰਨ ਪਾਣੀ ਤੁਹਾਡਾ ਤੇ ਵਪਾਰ ਉਹਨਾਂ ਦਾ ਵਧਿਆ।
ਜੀ। ਹੂੰ। ਹਾਂ।
ਤੁਸੀਂ ਇਹਦਾ ਉਦਾਹਰਨ ਦੱਸਦਾ ਵੀ ਉੱਨੀ ਸੌ ਇਕਤਾਲੀ ਦੇ ਵਿੱਚ ਪੈ ਗਿਆ ਕਾਲ,
ਜੀ। ਜੀ।
ਉਦੋਂ ਤਾਂ ਮੁਲਕ ਦਾ ਇੱਕ ਬੰਦਾ ਨਹੀਂ ਮਰਿਆ।
ਜੀ।
ਉਸ ਤੋਂ ਅਗਲੇ ਸਾਲ ਤਰਤਾਲੀ ਲੱਖ ਬੰਦਾ ਮਰ ਗਿਆ।
ਹੂੰ। ਹੂੰ।
ਉਹ ਕਿਉਂ? ਕਿ ਜਿਹੜਾ ਤੁਹਾਡੇ ਕੋਲੇ ਅਨਾਜ ਸੀ ਉਹ ਅੰਗਰੇਜ਼ ਧੱਕੇ ਨਾਲ ਲੈ ਗਿਆ।
ਹੂੰ। ਹੂੰ।
ਜਦੋਂ ਧੱਕੇ ਨਾਲ ਅਨਾਜ ਲੈ ਗਿਆ ਤੇ ਫਿਰ ਭੁੱਖੇ ਮਰਨਾ ਸੀ, ਤਰਤਾਲੀ ਲੱਖ ਬੰਦਾ ਮਰ ਗਿਆ।
ਹੂੰ। ਹੂੰ। ਜੀ।
ਆਪ ਲੜਾਈ ਵਿੱਚ ਰੁੱਝਿਆ ਹੋਇਆ ਸੀ, ਲੜਾਈ ਵਿੱਚ ਰੁੱਝਿਆ ਹੋਇਆ ਬੰਦਾ ਖੇਤੀ ਕਿਵੇਂ ਕਰ ਸਕਦਾ?
ਹਾਂ। ਜੀ।
ਇਹਦਾ ਸ਼ੁਕਰ ਕਰੋ ਜਰਮਨ ਦਾ ਹਿਟਲਰ ਆ ਗਿਆ, ਉਹਦੇ ਕਰਕੇ ਭਾਵਾਂ ਉਹਨੇ ਉਹ ਤੋਂ ਜ਼ੁਲਮ ਬਹੁਤ ਕੀਤੇ, ਉਹਨੇ ਯਹੂਦੀ ਬੜੇ ਮਾਰੇ, ਇਹ 'ਚ ਕੋਈ ਦੋ ਰਾਏ ਨਹੀਂ, ਮਾਰਨੇ ਨਹੀਂ ਚਾਹੀਦੇ ਸੀ, ਯਹੂਦੀਆਂ ਦਾ ਕੀ ਕਸੂਰ ਸੀ ਉਹਦੇ ਵਿੱਚ, ਠੀਕ ਹੈ ਕਿ ਨਹੀਂ?
ਹਾਂ। ਹਾਂ। ਜੀ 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 ਜੀ।
ਨਹੀਂ, ਜੇ ਉਹ ਨਾ ਆਇਆ ਹੁੰਦਾ ਤੇ ਤੁਸੀਂ ਕਦੇ ਵੀ ਆਜ਼ਾਦ ਨਹੀਂ ਹੁੰਦੇ ਸੀ।
ਹੂੰ।
ਆਜ਼ਾਦ ਹੀ ਤੁਸੀਂ ਤਾਂ ਹੋਇਆ ਜਦੋਂ ਯੂਰਪ ਦਾ ਉਹਨੇ ਲੱਕ ਭੰਨਤਾ,
ਹੂੰ। ਜੀ।
ਔਰ ਲੱਕ ਇਸ ਤਰ੍ਹਾਂ ਭੰਨਿਆ, ਇੰਗਲੈਂਡ ਦਾ ਧੂੰਆਂ ਕੱਢਤਾ ਤੇ ਅਮਰੀਕਾ ਦੀ ਉਹਨੇ ਮਦਦ ਭਾਲੀ।
ਹੂੰ। ਹੂੰ।
ਅਮਰੀਕਾ ਨੇ ਕਿਹਾ ਵੀ ਮੈਂ ਤੇਰੀ ਮਦਦ ਤਾਂ ਕਰਦਾ, ਐਟਲਾਂਟਿਕ ਚਾਰਟਰ ਦੇ ਅਧੀਨ ਸੰਧੀ ਹੋਈ ਕਿ ਤੂੰ ਆ ਜਿਹੜੀਆਂ ਤੇਰੀਆਂ ਬਸਤੀਆਂ ਨਾ ਤੈਨੂੰ ਛੱਡਣੀਆਂ ਪੈਣਗੀਆਂ, ਬਸਤੀਆਂ ਕਲੋਨੀਅਲ ਸਟੇਟਸ ਹੈ, ਇਹ ਤੂੰ ਇਹਨਾਂ ਨੂੰ ਰਿਲੀਵ ਕਰੇਗਾ, ਛੱਡੇਗਾ।
ਹੂੰ। ਹੂੰ। ਜੀ। ਹੂੰ। ਜੀ ਜੀ।
ਉਹਦੇ ਅਧੀਨ ਆਪਣੀ ਜਿਹੜੀ ਅਖੌਤੀ ਆਜ਼ਾਦੀ ਉਹ ਦਿੱਤੀ ਗਈ ਹੈ।
ਹੂੰ।
ਆਜ਼ਾਦੀ ਕਿਹੜੀ ਟ੍ਰਾਂਸਫਰ ਆਫ ਪਾਵਰ ਕੀਤੀ ਆ,
ਅਖੌਤੀ ਆਜ਼ਾਦੀ ਕਿਉਂ ਕਹਿ ਰਹੇ ਹੋ ਤੁਸੀਂ?
ਕਿਉਂਕਿ ਆਜ਼ਾਦੀ ਦਿੱਤੀ ਨਹੀਂ, ਅੱਜ ਵੀ ਆਜ਼ਾਦ ਨਹੀਂ।
ਆਪਣਾ ਦੇਸ਼ ਤਾਂ ਆਜ਼ਾਦ ਹੈ। ਹੈਂ? ਹੂੰ।
ਕਿਹੜਾ ਕਹਿੰਦਾ ਜੇ ਤੁਸੀਂ ਜਿਹੜਾ ਆਜ਼ਾਦੀ ਦਾ ਕਾਨੂੰਨ ਹੈ ਨਾ ਉਹਦੇ ਵਿੱਚ ਲਿਖਿਆ there is a transfer of power to the colonial states, namely India and Pakistan.
ਨਹੀਂ। ਹੂੰ। ਨਹੀਂ, ਅਸੀਂ ਤਾਂ ਪਿਛਲੇ ਕਿੰਨੇ ਸ- ਲੰਬੇ ਸਮੇਂ ਤੋਂ ਅਸੀਂ ਹਰ ਸਾਲ ਪੰਦਰਾਂ ਅਗਸਤ।
ਅਠੱਤਰ ਸਾਲ ਤੋਂ, ਪੰਦਰਾਂ ਅਠੱਤਰ ਸਾਲ ਤੋਂ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ।
ਹੂੰ। ਹੂੰ।
ਤੇ ਤੁਹਾਨੂੰ ਪਤਾ ਵੀ ਜਿਹੜੇ ਤੁਹਾਡੇ ਆਜ਼ਾਦੀ ਦੇ ਵਾਰਸ ਆ, ਜਿਹੜੇ ਅਖੌਤੀ ਵਾਰਸ, ਨਹਿਰੂ, ਗਾਂਧੀ, ਪਟੇਲ, ਸੀ ਰਾਜਗੋਪਾਲਾਚਾਰੀ, ਇਹ ਇਹਨਾਂ ਦੇ ਵਿੱਚ ਬੈਠੇ ਸੀ।
ਹੂੰ। ਹੂੰ।
ਇਹਨੇ ਤਾਂ ਆਜ਼ਾਦੀ ਮੰਗਦੇ ਨਹੀਂ ਸੀ।
ਹੂੰ।
ਆਜ਼ਾਦੀ ਤਾਂ ਮੰਗਣ ਵਾਸਤੇ ਪਾਰਟੀ ਬਣੀ ਨਹੀਂ ਸੀ ਕਾਂਗਰਸ, ਇਹ ਉਹ ਹਿਊਮ ਦੇ ਵੇਲੇ ਕਾਂਗਰਸ ਬਣੀ ਤੇ ਉਹ ਇਸ ਕਰਕੇ ਬਣੀ ਸੀ ਵੀ ਤੁਸੀਂ ਅੰਗਰੇਜ਼ ਦਾ ਸਾਥ ਦਿਓਗੇ, ਕਿਸੇ ਪ੍ਰਕਾਰ ਦਾ ਜੇ ਕੋਈ ਰੌਲਾ ਰੱਪਾ ਪੈਂਦਾ, ਲੋਕ ਵਿਰੋਧ ਕਰਦੇ ਤੇ ਤੁਸੀਂ ਅੰਗਰੇਜ਼ ਦਾ ਸਾਥ ਦਿਓਗੇ, ਅੰਗਰੇਜ਼ ਨੂੰ ਤੁਸੀਂ ਮਾਰਗਦਰਸ਼ਨ ਕਰੋਗੇ, ਗਾਈਡ ਕਰੋਗੇ।
ਹੂੰ। ਹੂੰ। ਜੀ। ਹੂੰ। ਹੂੰ।
ਆਜ਼ਾਦੀ ਦਾ ਕਦੇ ਵੀ ਨਾ ਇਹਨਾਂ ਦਾ ਵਿਸ਼ਾ ਸੀ, ਨਾ ਇਹਨਾਂ ਦਾ ਮਤਾ ਸੀ।
ਹੂੰ।
ਭਾਵੇਂ ਜੂਨ ਦਾ ਮਤਾ ਹੈ, ਭਾਵੇਂ ਜੁਲਾਈ ਦੇ ਵਿੱਚ ਮਤੇ ਪਾਏ ਨੇ, ਭਾਵੇਂ ਹਾਂ ਸੈਲਫ ਗਵਰਨਮੈਂਟ, ਸੈਲਫ ਗਵਰਨਮੈਂਟ ਸ਼ਬਦ ਵੀ ਵਰਤੇ ਸੀ, ਸਵੈ ਸ਼ਾਸਨ, ਸਵੈ ਸ਼ਾਸਨ ਇਹ ਸ਼ਬਦ ਸੀ।
ਹੂੰ। ਹੂੰ। ਹੂੰ।
ਪੂਰੀ ਤਰ੍ਹਾਂ ਆਜ਼ਾਦੀ ਕਿਸੇ ਦੀ ਮੰਗ ਨਹੀਂ ਸੀ, ਨਾ ਇਹ ਚਾਹੁੰਦੇ ਸੀ। ਜਿੰਨੀ ਕਿ ਤੁਹਾਨੂੰ ਆਜ਼ਾਦੀ ਟ੍ਰਾਂਸਫਰ ਆਫ ਪਾਵਰ ਕੀਤੀ ਹੈ, ਉਹ ਇੰਗਲੈਂਡ ਦੇ ਕਰਨੇ ਦਿੱਤੀ ਹੈ ਐਟਲਾਂਟਿਕ ਚਾਰਟਰ ਦੇ ਅਧੀਨ।
ਨਹੀਂ, ਜਦੋਂ ਵੀ ਆਜ਼ਾਦੀ ਦੀ ਗੱਲ ਹੁੰਦੀ ਹੈ, ਜਿੱਥੇ ਸਾਡੇ ਸ਼ਹੀਦਾਂ ਦੀ, ਯੋਧਿਆਂ ਦੀ ਗੱਲ ਹੁੰਦੀ ਹੈ, ਉਹਨਾਂ ਤੋਂ ਪਹਿਲਾਂ ਮਹਾਤਮਾ ਗਾਂਧੀ ਜੀ ਦੀ ਗੱਲ ਹੁੰਦੀ ਹੈ। ਉਹਨਾਂ ਨੇ ਅੰਦੋਲਨ ਚਲਾਏ ਤੇ ਨਹਿਰੂ ਜੀ ਨੂੰ ਚਾਚਾ ਨਹਿਰੂ ਕਹਿ ਕੇ ਗਿਆ ਬੁਲਾਇਆ।
ਗੱਲ ਹੀ ਉਹਦੀ ਹੋਊਗੀ। ਦੇਖੋ, ਉਹ ਤੁਹਾਡਾ ਚਾਚਾ ਬਣਾਤਾ, ਸ਼ੁਕਰ ਆ ਫੁੱਫੜ ਨਹੀਂ ਬਣਾਤਾ। ਜੇ ਤੁਹਾਡਾ ਫੁੱਫੜ ਬਣਾਉਂਦੇ ਫਿਰ ਆਪਾਂ ਕੀ ਕਰਦੇ? ਹੁਣ ਤਾਂ ਭਾਰਤ ਮਾਤਾ ਦਾ ਦਿਓਰ ਹੀ ਰਹਿ ਗਿਆ।
ਹੂੰ ਜੀ
ਠੀਕ ਹੈ ਨਾ? ਚਾਚਾ ਬਣ ਗਿਆ ਨਾ ਉਹ ਆਪਣੀ ਮਾਤਾ, ਭਾਰਤ ਮਾਤਾ ਦਿਓਰ ਬਣਾਤਾ।
ਹੂੰ
ਹੁਣ ਸ਼ੁਕਰ ਹੈ, ਜੇ ਫੁੱਫੜ ਬਣ ਜਾਂਦਾ ਫਿਰ ਕਿਹਦੀ ਮਾਂ ਨੂੰ ਮਾਸੀ ਆਂਹਦੇ?
ਹੂੰ ਹੂੰ
ਇਹ ਬਣਾ ਸਕਦੇ ਸੀ। ਇਹਨਾਂ ਦੇ ਦਿਮਾਗ 'ਚ ਹੀ ਨਹੀਂ ਆਈ ਕੁਦਰਤੀ ਵੀ ਫੁੱਫੜ ਐਡਾ ਸਖਤ ਸਖਤ ਸ਼ਬਦ ਹੈ। ਉਹਨਾਂ ਨੇ ਚਾਚੇ ਨਾਲ ਹੀ ਸਾਰ ਲਿਆ, ਕਿਉਂਕਿ ਬਾਪੂ ਗਾਂਧੀ ਨੂੰ ਬਣਾਤਾ, ਆਪ ਚਾਚਾ ਬਣ ਗਿਆ।
ਹੂੰ ਹੂੰ
ਫੁੱਫੜ ਉਹਨਾਂ ਦੇ ਦਿਮਾਗ 'ਚ ਨਹੀਂ ਆਇਆ। ਜੇ ਬਣ ਜਾਂਦੇ ਫੂਫਾ, ਫਿਰ ਕੀ ਬਣਨਾ ਸੀ?
ਹੂੰ
ਇਸ ਕਰਕੇ ਇਹ ਚੀਜ਼ਾਂ ਦਾ ਲੋਕਾਂ ਨੂੰ ਪਤਾ ਹੀ ਕੋਈ ਨਹੀਂ ਸੀ।
ਤੁਹਾਡੇ ਮੁਤਾਬਕ ਫਿਰ ਵੀ ਇੱਕ ਜੇ ਕਲਪਨਾ ਕਰੀਏ ਤਾਂ ਫਿਰ ਕੀ ਨਤੀਜਾ ਹੁੰਦਾ ਜੇ ਫੁੱਫੜ ਬਣਾ ਲੈਂਦੇ?
ਫੇਰ ਆਪਾਂ ਫੁੱਫੜ ਕਰਦੇ ਮਰ ਜਾਂਦੇ। ਆਪਣੇ ਤੇ ਪਹਿਲਾਂ ਤਾਂ ਬੱਤੀ ਦ- ਦੰਦ ਹੀ ਡਿੱਗ ਪੈਣੇ ਸੀ। ਤੁਸੀਂ ਤਿੰਨ ਵਾਰੀ ਫੁੱਫੜ ਕਹੋ, ਅਗਲੇ ਦੰਦ ਹੱਲਣ ਲੱਗ ਜਾਂਦੇ ਆ।
ਹੂੰ ਹੂੰ ਜੀ
ਬਹੁਤ ਔਖਾ ਹੈ ਫੁੱਫੜ ਕਹਿਣਾ।
ਜੀ।
ਪਹਿਲਾਂ ਮੁੱਲ ਬੰਦ ਕਰੋ, ਫਿਰ ਦੰਦਾਂ ਨੂੰ ਇਕੱਠੇ ਕਰੋ, ਫਿਰ ਦੋ ਵਾਰੀ ਫਾ ਫਾ ਕਰਕੇ ਜਿਵੇਂ ਬਲਾਸਟ ਹੋਇਆ ਹੁੰਦਾ ਹੈ।
ਜੀ, ਫੁੱਫੜ ਦੇ ਨਖਰੇ ਵੀ ਨਹੀਂ ਮਾਣ ਹੁੰਦੇ।
ਆਹ ਨਖਰੇ ਫੁ- ਘਰ ਦੇ 'ਚ ਫੁੱਫੜ ਆ ਜਾਏ ਤਾਂ ਰੱਬ ਹੀ ਰਾਖਾ ਹੈ।
ਜੀ
ਸਾਰਾ ਪਿੰਡ ਤਰਾ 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 ਕਰਦਾ ਵੀ ਫੁੱਫੜ ਆ ਗਿਆ।
ਜੀ
ਜੇ ਕਿਸੇ ਵਿਆਹ 'ਚ ਫੁੱਫੜ ਬੈਠਾ ਹੋਵੇ ਉਦੋਂ ਖਤਰਨਾਕ, ਜੇ ਕਿਸੇ ਰਿਸ਼ਤੇਦਾਰੀ 'ਚ ਗਿਆ ਹੋਵੇ ਉਦੋਂ ਖਤਰਨਾਕ।
ਜੀ।
ਫੁੱਫੜ ਨੂੰ ਕੋਈ ਪਾਪ ਹੀ ਨਹੀਂ ਲੱਗਦਾ।
ਹੂੰ ਹੂੰ ਅੱਛਾ।
ਉਹ ਕੁਝ ਵੀ ਕਰ ਜੇ, ਆਪਦੇ ਸਹੁਰੀ ਆ ਕੇ ਆਖਣੇ ਕੋਈ ਨਹੀਂ ਜੀ, ਤੁਹਾਡਾ ਫੁੱਫੜ ਹੈ।
ਠੀਕ ਹੈ।
ਫੁੱਫੜ ਜੀ ਕਰਦੇ ਆਏ ਹੈ।
ਹਾਂ।
ਇਸ ਕਰਕੇ ਸ਼ੁਕਰ ਆਪਾਂ ਬਚ ਗਏ, ਇਹ ਫੁੱਫੜ ਨਹੀਂ ਬਣੇ।
ਜੀ। ਜੀ ਤੁਸੀਂ ਅਹ, ਆਜ਼ਾਦੀ ਦੀ ਗੱਲ ਦੇ ਨਾਲ ਨਾਲ ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ।
ਹਾਂ। ਹਾਂ।
ਪਿਛਲੇ ਦਿਨੀ ਜੇ ਆਪਾਂ ਮੌਜੂਦਾ ਸਮੇਂ ਦੀ ਗੱਲ ਕਰ ਲਈਏ, ਕਾਂਗਰਸ ਦੇ ਕਰਤਾ ਧਰਤਾ ਮੁੱਖ ਕਹਿ ਲਈਏ ਰਾਹੁਲ ਗਾਂਧੀ, ਉਹਨਾਂ ਨੇ ਦਿਖਾਇਆ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਮੋਦੀ ਜੀ, ਚੋਰੀ ਦੀਆਂ ਵੋਟਾਂ ਨਾਲ ਪ੍ਰਧਾਨ ਮੰਤਰੀ ਬਣੇ ਹੋਏ ਨੇ।
ਹਾਂ। ਹਾਂ ਬਣਦੇ ਨਹੀਂ। ਵੇਖੋ, ਵੋਟਾਂ ਵਿੱਚ ਚੋਰੀਆਂ ਹੁੰਦੀਆਂ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਵੋਟਰ ਵੋਟਿੰਗ ਸਿਸਟਮ ਹੈ ਜਿਹੜਾ ਭਾਰਤ ਦਾ, ਬਕਾਇਦਾ ਚੋਰੀ ਇਹਦੇ ਵਿੱਚ ਹੁੰਦੀ ਹੈ।
ਤੁਸੀਂ ਕਿਵੇਂ ਕਹਿ ਸਕਦੇ ਚੋਰੀ ਹੁੰਦੀ?
ਅਮ, ਅਹ, ਕੋਰਟ ਕਹਿੰਦੀ ਹੈ ਵੀ ਹੁੰਦੀਆਂ।
ਹੂੰ ਹੂੰ
ਕੋਰਟ ਕਹਿੰਦੀ ਹੁੰਦੀਆਂ ਔਰ ਇਹਦਾ ਪੂਰਾ ਅਧਿਐਨ ਕਰਕੇ ਲੋਕਾਂ ਨੂੰ ਦੱਸਿਆ ਜਾ ਸਕਦਾ ਹੈ।
ਜੀ
ਜਿਹਨੇ ਚੋਰੀ ਕੀਤੀ ਹੈ ਉਹ ਕਹਿੰਦਾ ਨਹੀਂ ਹੁੰਦੀ।
ਹੂੰ
ਜਿਹੜੇ ਨੇ ਚੋਰੀ ਨਹੀਂ ਜਿਹੜੇ ਨੇ ਚੋਰੀ ਕੀਤੀ ਹੈ, ਉਹਦਾ ਚੋਰੀ ਤਾਂ ਹੋ ਹੀ ਨਹੀਂ ਸਕਦੀ।
ਹੂੰ। ਹੂੰ
ਜਿਹੜੇ ਨੇ ਚੋਰੀ ਨਹੀਂ ਕਰਨੀ, ਉਹ ਕੋਈ ਚੋਰੀ ਹੁੰਦੀ ਹੈ।
ਹੂੰ ਜੀ
ਇਹਦਾ ਆਪੋ ਆਪਣਾ ਕੇਸ ਪੇਸ਼ ਕਰਦੇ ਆ। ਪਰ ਜੇ ਸਹੀ ਐਨਾਲਿਸਿਸ, ਸਹੀ ਪੜਤਾਲ, ਸਹੀ ਤਫਤੀਸ਼ ਕੀਤੀ ਜਾਵੇ ਤੇ ਲੋਕ ਰਾਜ ਦੇ ਚੋਰੀ ਦੀਆਂ ਵੋਟਾਂ ਵੀ ਪੈਂਦੀਆਂ ਨੇ।
ਹੂੰ। ਹੂੰ। ਜੀ
ਹਾਂ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜਿਵੇਂ ਅਹ, ਪੁਤਨ ਜੀ ਅਗਲੇ ਪਤਾ ਲੱਗਿਆ ਕਿ ਇਸ ਸਾਲ ਦੇ ਅਖੀਰ ਤੱਕ ਰੂਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹ ਇੱਥੇ ਆ ਰਹੇ ਨੇ ਪਰ ਭਾਰਤ ਦੇ ਵਿੱਚ।
ਹਾਂ, ਧੰਨ ਭਾਗ। ਹਾਂ।
ਤੁਸੀਂ ਇਸ ਮਿਲਣੀ ਨੂੰ ਫਿਰ ਕਿਵੇਂ ਵੇਖੋਗੇ?
ਨਹੀਂ, ਮਿਲਣੀ ਕੀ ਗੱਲ ਆ, ਰੂਸ ਨਾਲ ਆਪਣੀ ਮਿੱਤਰਤਾ ਸਭ ਤੋਂ ਪਹਿਲਾਂ ਹੈ।
ਜੀ
ਯੂਰਪ ਦੇ ਕਿਸੇ ਵੀ ਦੇਸ਼ ਨੇ ਸਮੇਤ ਅਮਰੀਕਾ ਦੇ ਭਾਰਤ ਨਾਲ ਮਿੱਤਰਤਾ ਨਹੀਂ ਨਿਭਾਈ।
ਹੂੰ। ਹੂੰ ਜੀ।
ਉਹਨਾਂ ਨੇ ਭਾਰਤ ਨੂੰ ਡੰਡਿਆ, ਖੰਡਿਆ, ਭੰਡਿਆ ਤੇ ਚੰਡਿਆ।
ਹੂੰ ਹੂੰ। ਜੀ। ਜੀ।
ਇਹ ਚਾਰ ਸ਼ਬਦ ਬੋਲਿਆ ਮੈਂ।
ਜੀ।
ਠੀਕ ਹੈ?
ਜੀ।
ਰੂਸ ਨੇ ਨਾ ਤੁਹਾਨੂੰ ਡੰਡਿਆ, ਨਾ ਭੰਡਿਆ, ਨਾ ਖੰਡਿਆ, ਨਾ ਚੰਡਿਆ, ਉਹ ਤੁਹਾਡੇ ਨਾਲ ਖੜਾ ਹੈ।
ਹਾਂ। ਹੂੰ। ਜੀ।
ਅੱਜ ਵੀ ਖੜਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਉਹ ਦੋਗਲੀ ਨੀਤੀ ਨਹੀਂ ਕਰਦਾ ਰੂਸ ਕਦੇ ਵੀ ਤੁਹਾਡੇ ਨਾਲ। ਹਾਂ, ਆਪਣੇ ਨੇਤਾ ਜ਼ਰੂਰ ਕਰ ਜਾਂਦੇ ਚੌਗਲੀ ਨੀਤੀ, ਕਦੇ ਅਮਰੀਕਾ ਦੇ ਘਰੇ ਜਾ ਵੜਦੇ ਆ, ਕਦੇ ਚੀਨ ਨੂੰ ਨਹੀਂ ਝਾਕਣ ਲੱਗ ਜਾਂਦੇ ਆ, ਕਦੇ ਰੂਸ ਨੂੰ ਨਹੀਂ ਝਾਕਣ ਲੱਗ ਜਾਂਦੇ ਆ।
ਹਾਂ ਜੀ।
ਬੇਸ਼ੱਕ ਸਿਆਸਤਦਾਨੀ ਦੇ ਵਿੱਚ, ਜਿਹਨੂੰ ਪੋਲਿਟਿਕਸ ਕਹਿੰਦੇ ਆ, ਅਖੌਤੀ ਰਾਜਨੀਤੀ, ਇਹ ਬੜੀ ਘਟੀਆ ਗੇਮ ਹੈ।
ਜੀ ਹੂੰ ਹੂੰ
ਇਹੋ ਜਿਹਾ ਭਾਵੇਂ ਇਹਨਾਂ ਨੂੰ ਸਾਰਿਆਂ ਨੂੰ ਕਰਨਾ ਪੈਂਦਾ ਹੈ, ਪਰ ਸਿਆਸਤਦਾਨੀ ਨਹੀਂ ਛੱਡਣੀ ਚਾਹੀਦੀ, ਜਿਹਨੂੰ ਸਟੇਟਸਮੈਨਸ਼ਿਪ ਕਹਿੰਦੇ ਆ।
ਜੀ ਜੀ। ਜੀ।
ਉਹ ਕੁਦਰਤੀ ਸਾਡੇ ਵਾਲੇ ਪਾਸੇ ਆਪਣੇ ਨੇਤਾਵਾਂ 'ਚ, ਆਪਣੀਆਂ ਪਾਰਟੀਆਂ ਦੇ ਵਿੱਚ ਉਹ ਹੈ ਨਹੀਂ।
ਜੀ।
ਰਾਜਨੀਤੀ ਤਾਂ ਹੈਗੀ ਘਟੀਆ, ਪਰ ਸਿਆਸਤਦਾਨੀ ਨਹੀਂ ਹੈ।
ਜੀ। ਜੀ।
ਇਸ ਕਰਕੇ ਉਹ ਜਿਹਦੇ ਮ- ਘਰੇ ਮ- ਮਰਜ਼ੀ ਵਗ ਜਾਣਾ, ਇਹਨਾਂ ਤੇ ਭਰੋਸਾ ਵੀ ਕੋਈ ਨਹੀਂ ਕਰਦਾ ਹੁਣ।
ਜੀ।
ਅਮਰੀਕਾ ਨੇ ਤਾਂ ਉਹ ਕਰਨੇ ਕੀ ਸੀ?
ਜੀ।
ਉਹ ਤਾਂ ਆਪ ਹੀ ਮਹਾ ਠੱਗ ਹੈ।
ਜੀ।
ਤੇ ਚੀਨ ਵੀ ਇਹਨਾਂ ਤੇ ਕੀ ਕਰੇ?
ਜੀ।
ਜਦੋਂ ਚੀਨ ਨਾਲ ਆਪਣਾ ਕਲੇਸ਼ ਪਾਇਆ, ਉਹ ਨਹਿਰੂ ਕਰਕੇ ਪਿਆ ਸੀ।
ਜੀ।
ਨਹਿਰੂ ਗੱਲਾਂ ਕੁਝ ਹੋਰ ਕਰਦਾ ਸੀ, ਅਮ- ਮਤਲਬ ਸ਼ਾਂਤੀ ਸ਼ਾਂਤੀ ਦੀਆਂ, ਤੇ ਸਮਝੌਤੇ ਚੀਨ ਆਪਾਂ ਅਮਰੀਕਾ ਨਾਲ ਵੀ ਕਰਦਾ ਸੀ।
ਜੀ। ਜੀ। ਜੀ।
ਤਾਂ ਕਰਕੇ ਚੀਨ ਨੇ ਥੋੜਾ ਜਿਹਾ ਉਦੋਂ ਝਟਕਿਆ ਸੀ।
ਜੀ।
ਠੀਕ ਹੈ ਨਾ? ਰੂਸ ਨਾਲ ਤਾਂ ਨਹੀਂ ਸਮੱਸਿਆ ਆਈ ਕਿ ਰੂਸ ਇੱਕ ਤਾਂ ਉਹਦਾ ਕੱਦ ਵੱਡਾ ਬਹੁਤ,
ਹੂੰ
ਉਹਦੇ ਕੋਲੇ ਵਿਗਿਆਨ ਹੈ।
ਜੀ।
ਅਮਰੀਕਾ ਨਾਲ ਇਕੱਲਾ ਟਕਰਾ ਜਾਂਦਾ ਹੈ, ਉਦੋਂ ਉਹਨੂੰ ਚੀਨ ਨਹੀਂ ਇਹ ਗੱਲ ਕਰ, ਹਾਂ ਹੁਣ ਚੀਨ ਵੀ ਟਕਰਾ ਸਕਦਾ ਹੈ।
ਜੀ। ਜੀ।
ਇਸ ਕਰਕੇ ਅਸੀਂ ਦੋਨੇ ਪਾਸੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ। ਚੌਗਲੇ ਲੋਕ ਹਾਂ, ਰਾਜਨੀਤੀ ਸਾਡੀ ਚੌਗਲੀ ਹੈ, ਦੋਗਲੀ ਦਾ ਤਾਂ ਫੇਰ ਕੋਈ ਨਾ ਕੋਈ ਹੱਲ ਰਹਿ ਜਾਂਦਾ ਹੈ।
ਜੀ। ਹੂੰ।
ਇਸ ਕਰਕੇ ਇਹਨਾਂ ਨੇ ਤੋਏ ਤੋਏ ਹੁੰਦੀ ਹੈ। ਬਾਕੀ ਸਿਰਫ ਰੂਸ ਦੇ ਵਿੱਚ ਜਾਣਾ, ਜੇ ਕੋਈ ਆਪਣਾ ਭਾਰਤ ਦਾ ਮੰਤਰੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਾਂ ਰਾਸ਼ਟਰਪਤੀ ਜਾਂਦਾ, ਕੋਈ ਇਤਰਾਜ਼ ਨਹੀਂ।
ਹੂੰ।
ਉਹ ਆਪਣੇ ਆਉਂਦਾ, ਕੋਈ ਇਤਰਾਜ਼ ਨਹੀਂ, ਆਉਣਾ ਚਾਹੀਦਾ।
ਜੀ।
ਹਾਂ, ਜੇ ਟਰੰਪ ਆ ਜਾਏ ਤਾਂ ਉਹ ਵੀ ਆ ਸਕਦਾ।
ਹਾਂ।
ਇਹ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਉਹਦੇ ਅੰਦਰਲੇ ਪਾਸੇ ਕੀ ਨੀਤੀਆਂ ਤੇ ਬਦਨੀਤੀਆਂ ਨੇ, ਉਹਦਾ ਜ਼ਰੂਰ ਖਿਆਲ ਰੱਖਣਾ ਪੈਂਦਾ।
ਜੀ। ਹਾਂ। ਜੀ।
ਹਾਂ।
ਜੀ।